ਰਾਜਪੁਰਾ ਵਿਖੇ ਸਫਾਈ ਸੇਵਕ ਯੂਨੀਅਨ ਪੰਜਾਬ ਦੇ ਸੱਦੇ ਤੇ ਨਗਰ ਕੌਂਸਲ ਰਾਜਪੁਰਾ ਦੇ ਮੁਲਾਜ਼ਮਾਂ ਵੱਲੋਂ ਰਾਜਪੁਰਾ ਦੇ ਬਾਜ਼ਾਰਾਂ ਦੀਆਂ ਗਲੀਆਂ ਵਿੱਚ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਦੇ ਮੁਰਦਾਬਾਦ ਦੇ ਨਾਅਰੇ ਲਗਾ ਕੇ ਰੋਸ ਮਾਰਚ ਕੱਢਿਆ ਗਿਆ। ਇਸ ਮੌਕੇ ਤੇ ਪ੍ਰਧਾਨ ਹੰਸਰਾਜ ਬਨਵਾੜੀ ਨੇ ਦੱਸਿਆ ਕਿ ਪੇ ਕਮਿਸ਼ਨ, ਡੀਏ ਦੀਆਂ ਕਿਸ਼ਤਾਂ ਅਤੇ ਨਵੀਂ ਪੈਨਸ਼ਨ ਹਟਾ ਕੇ ਪੁਰਾਣੀ ਪੈਨਸ਼ਨ ਲਾਗੂ ਕੀਤੀ ਜਾਣ ਅਤੇ ਠੇਕੇ ਤੇ ਰੱਖੇ ਕਰਮਚਾਰੀਆਂ ਨੂੰ ਪੱਕਾ ਕੀਤਾ ਜਾਵੇ। ਇਸ ਮੌਕੇ ਤੇ ਪ੍ਰਧਾਨ ਸਤਪਾਲ, ਪ੍ਰਧਾਨ ਜਸਵੀਰ ਕੁਮਾਰ, ਕਮਲ ਕੁਮਾਰ ਪੱਪੂ, ਸ਼ਿਵ ਕੁਮਾਰ ਸੋਨੀ, ਰਾਜਕੁਮਾਰ ਪੱਪੂ, ਸੁਨੀਲ ਕੁਮਾਰ ਮੇਟ, ਪ੍ਰੇਮ ਕੁਮਾਰ ਆਦਿ ਹਾਜ਼ਰ ਸਨ।
ਮੁਲਾਜ਼ਮ ਵੱਲੋਂ, ਸਫਾਈ ਮਜ਼ਦੂਰ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਿਆ ਜਾ ਰਿਹਾ। ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈ, ਇਹ ਸਰਕਾਰਾਂ ਤੋਂ ਬਚੋ ਜੇ ਆਪਣੇ ਕਾਰੋਬਾਰ ਚਲਾਣੇ ਆ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਔਰ ਸਰਕਾਰਾਂ ਹੀ ਆਪਾਂ ਹੀ ਬਦਲਦੇ ਆ। ਸੋ ਆਉਣ ਵਾਲੇ ਟਾਈਮ ਦੇ ਵਿੱਚ ਇਸ ਸਰਕਾਰ ਨੂੰ ਸਾਰੇ ਭਰਾਵਾਂ ਨੇ, ਦੁਕਾਨਦਾਰ ਵਰਗ ਹੋ, ਵਪਾਰੀ ਹੋ ਜਾਂ ਕੋਈ ਵੀ ਹੋ, ਛੋਟਾ ਭਾਈ, ਇਸ ਸਰਕਾਰ ਨੂੰ ਆਪਣੇ ਅਗਲੇ ਟਾਈਮ ਤੇ ਬੰਨ੍ਹ ਕੇ ਰੱਖ ਲੈਣਾ, ਜਿਹਨੇ ਵੀ ਸਾਰੇ ਦਾ ਹੁਣ ਨੁਕਸਾਨ ਹੋਇਆ, ਚਾਹੇ ਦੁਕਾਨਦਾਰ ਭਾਈ ਹੈ, ਚਾਹੇ ਉਹ ਵਪਾਰੀ ਹੈ, ਚਾਹੇ ਉਹ ਜ਼ਿਮੀਂਦਾਰ ਭਾਈ ਆ। ਸਾਥੀਓ, ਇਹ ਜਿਹੜੀ ਸਰਕਾਰ ਹੈ, ਇਹ ਅੰਨ੍ਹੀ ਸਰਕਾਰ ਹੈ। ਇਸ ਨੂੰ ਵੋਟਾਂ ਆਪਾਂ ਦੇਖ ਕੇ ਪਾਓ, ਤਾਂ ਕਿ ਇਹ ਜਿਹੜਾ ਆਪਣੀ ਗੱਲ।
ਹਾਂਜੀ। ਮੇਰਾ ਨਾਮ ਹੰਸਰਾਜ, ਪ੍ਰਧਾਨ ਸਫਾਈ ਮਜ਼ਦੂਰ ਯੂਨੀਅਨ ਪੰਜਾਬ। ਅੱਜ ਇਹ ਜਿਹੜਾ ਅਸੀਂ ਪਿੱਟ ਸਿਆਪਾ ਪੰਜਾਬ ਸਰਕਾਰ ਦਾ ਕਰ ਰਹੇ ਹਾਂ, ਸਾਡੀ ਪੇ ਕਮਿਸ਼ਨ ਕੀ ਰਿਪੋਰਟ, ਡੀਏ ਕੀ ਕਿਸ਼ਤਾਂ, ਕੱਚੇ ਮੁਲਾਜ਼ਮ ਪੱਕੇ ਕਰਨੇ, ਸਾਰਾ ਹੀ ਅਧੂਰਾ ਪਿਆ। ਦੇਖੋ, ਸੀਵਰ ਦਾ ਕੰਮ ਜਿਹੜਾ ਹੈਗਾ ਆ, ਕਿੰਨਾ ਗੰਦਾ ਸੀਵਰ ਦਾ ਕੰਮ ਆ, ਜਿਸ ਦੇ ਵਿੱਚ ਸਾਡੇ ਬੰਦੇ ਵਿੱਚ ਵੜ ਕੇ ਬਗੈਰ ਕਿੱਟਾਂ ਤੋਂ ਕੰਮ ਕਰਦੇ ਆ। ਪਰ ਵਾਅਦੇ ਤਾਂ ਬਹੁਤ ਕਰਦੇ ਆ ਲੀਡਰ ਬੰਦੇ, ਇਹਨਾਂ ਨੂੰ ਕਿੱਟਾਂ ਦਿਓ, ਇਹਨਾਂ ਨੂੰ ਕੁਛ ਦਿਓ, ਕੋਈ ਕਿੱਟਾਂ ਨਹੀਂ ਮਿਲਦੀਆਂ ਸਾਡੇ, ਨਾ ਤਾਂ ਸੀਵਰਮੈਨਾਂ ਨੂੰ ਮਿਲਦੀਆਂ, ਨਾ ਹੀ ਕੋਈ ਸਾਡੇ ਸਫਾਈ ਸੇਵਕਾਂ ਨੂੰ ਜਿਹੜੀ ਡੀਏ ਦੀ ਕਿਸ਼ਤਾਂ ਮਿਲੀਆਂ, ਨਾ ਪੇ ਕਮਿਸ਼ਨ ਰਿਪੋਰਟ। ਅਸੀਂ ਸਾਰੇ ਸਫਾਈ ਮੁਲਾਜ਼ਮ ਨਹੀਂ, ਪੂਰੇ ਪੰਜਾਬ ਦੇ ਮੁਲਾਜ਼ਮ, ਕੋਈ ਵੀ ਵਰਗ ਦਾ ਆ, ABCD ਜਿਹੜੇ ਵੀ ਹੈ, ਉਹ ਅੱਜ ਸੜਕਾਂ ਤੇ ਉਤਰਿਆ ਹੋਇਆ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਬ੍ਰਹਮ ਮਹਿੰਦਰਾ ਦੀ ਜਿਹੜੀ ਕੋਠੀ ਘੇਰਨ ਜਾ ਰਹੇ ਹਾਂ। ਅਗਰ ਸਾਡੇ ਨਾਲ ਉੱਥੇ ਵੀ ਅਗਰ ਕੋਈ ਇਨਸਾਫ ਨਾ ਹੋਇਆ, ਤਾਂ ਜਿਸ ਤਰ੍ਹਾਂ 2011 ਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ ਕੂੜੇ ਦੀ ਢੇਰੀਆਂ, ਡੰਗਰ ਮਰੇ ਹੋਏ ਚੌਂਕਾਂ ਦੇ ਵਿੱਚ ਲਾਏ ਸੀਗੇ, ਅਸੀਂ ਉਹ ਰਣਨੀਤੀ, ਉਹ ਲਾਸਟ ਹਥਿਆਰ ਹੋਏਗਾ ਸਾਡਾ, ਅਗਰ ਸਰਕਾਰ ਨੇ ਨਾ ਸੁਣੀ ਸਾਡੀ। ਅੱਜ ਅਸੀਂ ਕੱਲ੍ਹ ਧਰਨਾ ਦਿਆ ਕਿਸਾਨਾਂ ਬਾਰੇ, ਜਿਹੜੇ ਸਾਡੇ ਕਿਸਾਨ ਭਰਾ ਸੜਕਾਂ ਤੇ ਸਾਡੇ ਤਰ੍ਹਾਂ ਰੁਲ ਰਹੇ ਆ, ਉਹ ਕੇਂਦਰ ਸਰਕਾਰ ਕੀ ਨੀਤੀਆਂ ਇੰਨੀ ਮਾੜੀ ਹੋ ਚੁੱਕੀਆਂ ਕਿ ਕਣਕ ਕਿੱਥੇ ਬੀਜेंगे ਉਹ, ਕਿਆ ਮੱਕੀ ਬੀਜें, ਕਿਆ ਉਹ ਸਾਗ ਬੀਜੇਂ, ਸਾਰਾ ਹੀ ਭੱਠਾ ਗੁੱਲ ਕਰਤਾ ਕੈਪਟਨ ਸਰਕਾਰ ਨੇ ਔਰ ਮੋਦੀ ਸਰਕਾਰ ਨੇ। ਅਸੀਂ ਦੋਨੇ ਕੀ ਨਿਖੇਧੀ ਕਰਦੇ ਹਾਂ ਵੀ ਸੇਮ ਸੇਮ ਦੋਨੇ ਸਰਕਾਰਾਂ ਇਹ ਦੁਬਾਰੇ ਆਉਣੀ ਨਹੀਂ ਚਾਹੀਦੀਆਂ ਪੰਜਾਬ ਦੇ ਵਿੱਚ, ਨਾ ਹਿੰਦੁਸਤਾਨ ਦੇ ਵਿੱਚ।
ਆਸ਼ਾ ਰਾਣੀ ਮੇਟ ਹੈ ਮੇਰਾ ਨਾਂ।
ਜਾਂ ਕਹਿਣਗੇ ਨਾ।
ਕੀ ਪ੍ਰੋਬਲਮ ਆ ਰਹੀ ਜੀ ਤੁਹਾਨੂੰ?
ਨਾ ਤਾਂ ਸਾਨੂੰ ਡੀਏ ਦੀ ਕਿਸ਼ਤਾਂ ਦਈਆਂ ਜਾਂਦੀਆਂ, ਨਾ ਸਾਨੂੰ ਪੇ ਕਮਿਸ਼ਨ ਦੇਈ ਜਾਂਦੀ ਹੈ ਤੇ ਸਾਡੇ ਤੇ ਪਲਾਟ ਬੜੇ ਬੜੇ ਸਾਫ਼ ਕਰਵਾਉਂਦੇ ਆ ਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੋ ਤੇ ਸਾਡੇ ਨਾਲ ਬੇਨਜਾਇਜ਼ ਹੋਇਆ ਜਾ ਰਿਹਾ।
ਠੇਕੇਦਾਰੀ ਪ੍ਰਥਾ ਬੰਦ ਕਰੋ।
ਹਾਂ, ਠੇਕੇਦਾਰੀ ਹੈ ਜਿਹੜੀ, ਉਹ ਵੀ ਬੰਦ ਕਰਨੀ ਚਾਹੀਦੀ ਹੈ।
ਮੇਰਾ ਨਾਮ ਸਤਪਾਲ ਆ ਜੀ, ਮੈਂ ਸਫਾਈ ਮਜ਼ਦੂਰ ਸੰਘ ਯੂਨੀਅਨ ਦਾ ਪ੍ਰਧਾਨ ਆ ਤੇ ਹੰਸਰਾਜ ਕੋਲ ਜੋ ਵੀ ਕਾਲ ਆਈ ਆ, ਅਸੀਂ ਰਲ ਕੇ ਇਹਨਾਂ ਨਾਲ ਪੰਜਾਬ ਸਰਕਾਰ ਦਾ, ਕੇਂਦਰ ਸਰਕਾਰ ਦਾ ਨਿਖੇਧੀ ਕਰਦੇ ਹਾਂ। ਤਾਂ ਨਹੀਂ ਮਿਲ ਰਹੀਆਂ ਸਾਨੂੰ ਪੰਜਾਬ ਦੇ ਵਿੱਚੋਂ, ਨਾ ਸਾਨੂੰ ਪੇ ਕਮਿਸ਼ਨ ਦੀ ਰਿਪੋਰਟ ਦੇ ਰਹੇ ਹਾਂ ਹਾਲੇ ਤੱਕ, ਨਾ ਕੱਚੇ ਬੰਦਿਆਂ ਨੂੰ ਪੱਕੇ ਕਰ ਰਹੇ ਹਾਂ।